ਕੀ ਹੋਰ ਦਿੱਕਤ ਨਹੀਂ ਕਰਦਾ ਕਿ ਕੈਪਟਨ ਕਰਦਾ ਹੋਵੇ ਰਿਪੋਰਟ ਉਸ ਨੂੰ ਲੈਣ ਤੋਂ ਬਾਅਦ ਮੈਂ ਕਹਿੰਦਾ ਕਿ ਆਪਾਂ ਆਏ ਮੇਰੇ ਕੋਲ ਟੇਨਸ਼ਨ ਕਿਹਾ ਆਪਾਂ ਪਹੁੰਚੇ ਤਰਾਹੋਗੇ ਆਪਣਾ ਹੋਰ ਜੀ ਠੀਕ ਹੋ આ તો લેક લે ઓય

ਆਪਣੇ ਫੈਕਟਰੀ ਦੀ ਦੁਕਾਨ ਦੇ ਕਿਨਾਰੇ ਸਾਡੇ ਕਈ ਦਿਨਾਂ ਤੋਂ ਜੀ ਬਾਜ਼ਾਰ ਹੈ ਜਿਹੜਾ ਇੱਥੇ ਨਾਲ ਸਾਡੇ ਕਾਫੀ ਝਾਮ ਲੱਗਦਾ ਜਿਹੜਾ ਆਪਣਾ ਫਲਾਈਓਵਰ ਹੈ ਸਰਹੰਦ ਰੋਡ ਤੇ ਨਾ ਪਟਿਆਲਾ ਨੂੰ ਜਾਣ ਵਾਲਾ ਉਹ ਫਲਾਈਓਵਰ ਬਣਨ ਕਰਕੇ ਨਾ ਜਿਹੜੀ ਟ੍ਰੈਫਿਕ ਹੈ ਸਾਰੀ ਉਹ ਰਾਜਪੁਰੇ ਵਿੱਚੋਂ ਦੀ ਆਉਂਦੀ ਹੈ ਅਸੀਂ ਕਈ ਵਾਰ ਇਹਨਾਂ ਨੂੰ ਨੋਟਿਸ ਵੀ ਦੇ ਚੁੱਕੇ ਹਾਂ ਜੀ ਪਿਆਰ ਨਾਲ ਵੀ ਕਹਿ ਚੁੱਕੇ ਹਾਂ ਪਰ ਇਹ ਜਦੋਂ ਅਸੀਂ ਆਉਂਦੇ ਹਾਂ ਉਦੋਂ ਤੱਕ ਇਹ ਸਾਈਡ ਤੇ ਕਰ ਲੈਂਦੇ ਆ ਪਰ ਸਾਡੇ ਜਾਣ ਤੋਂ ਬਾਅਦ ਫਿਰ ਇਹ ਰੋਡ ਤੇ ਆ ਜਾਂਦੇ ਆ ਉਸ ਕਰਕੇ ਅੱਜ ਆਪਣਾ ਹਰਜਿੰਦਰ ਸਿੰਘ ਇੰਸਪੈਕਟਰ ਨੇ ਆਪਣਾ ਇਹਨਾਂ ਨੂੰ ਨਾਲ ਲੈ ਕੇ ਆਪਣਾ ਤਾਂ ਕਰਕੇ ਅੱਜ ਅਸੀਂ ਇਹ ਕਾਰਵਾਈ ਕੀਤੀ ਹੈ ਜਿੰਨਾ ਦਾ ਸਮਾਨ ਬਾਰਸੀਗਾ ਰੋਡ ਤੇ ਸੀ ਉਹੀ ਸਮਾਨ ਅਸੀਂ ਚੱਕ ਕੇ ਜਿਹੜਾ ਉਹ ਕਮੇਟੀ ਦੇ ਵਿੱਚ ਲੈ ਕੇ ਗਏ ਆ ਉਹ ਸਮਾਨ ਦੀ ਸਾਰਿਆਂ ਦੀ ਪਛਾਣ ਕਰਕੇ ਜਿਹਦਾ ਜਿਹਦਾ ਸਮਾਨ ਹੈ ਉਹਨੂੰ ਅਸੀਂ ਜੁਰਮਾਨਾ ਕਰਾਂਗੇ ਸੈਕਟਰ ਸਾਹਿਬੇ ਬਾਰ-ਬਾਰ ਨਗਰਪਾਲਿਕਾ ਕਾਰਵਾਈ ਵੀ ਕਰਦੇ ਕਿ ਕਿਨੇ ਦੁਕਾਨਦਾਰ ਹਰਦੇ ਜੀ ਰਹੇ ਨੇ ਨਹੀਂ ਹੁਣ ਹਟਣਗੇ ਸੀ ਹੁਣ ਜਿਹੜੇ ਵਿਕਲ ਨੇ ਉਹ 207 ਜ80 ਬੰਦ ਕਰ ਰਹੇ ਆ ਤੇ ਜਿਹੜੇ ਬਾਕੀ ਸਮਾਨ ਵਗੈਰਾ ਹੈਗਾ ਜੀ ਉਹ ਆਪਣਾ ਇਨਸਪੈਕਟਰ ਸਾਹਿਬ ਕਰ ਰਹੇ ਆ ਤੇ ਹੁਣ ਤੁਹਾਡੇ ਥੋੜੇ ਜਾਣ ਦੇ ਬਾਅਦ ਥੋੜੇ ਦੇ ਬਾਅਦ ਫਿਰ ਸਮਾਨ ਬਾਹਰ ਰੱਖਿਆ ਜਾਂਦਾ ਹੈ ਜੀ ਨਹੀਂ ਬਿਲਕੁਲ ਨਹੀਂ ਜੀ ਹੁਣ ਨਹੀਂ ਰੱਖਿਆ ਜਾਊਗਾ ਜਿਹੜਾ ਪਹਿਲਾਂ ਹੋ ਗਿਆ ਹੋ ਗਿਆ ਇਹਨਾਂ ਨੂੰ ਕਈ ਵਾਰਨਿੰਗਾਂ ਦੇ ਚੁੱਕੇ ਆ ਅਸੀਂ ਚਲੋ ਪਹਿਲਾਂ ਪਿਆਰ ਨਾਲ ਵੀ ਸਮਝਾ ਚੁੱਕੇ ਆ ਸਾਰਾ ਕੁਝ ਇਹਨਾਂ ਨੂੰ ਲਿਖਤੀ ਵੀ ਸਮਝਾ ਚੁੱਕੇ ਆ ਪਰ ਵਕਤ ਇਹ ਨਹੀਂ ਬੰਦੇ ਬਣਦੇ ਜੀ ਇਸ ਕਰਕੇ ਅੱਜ ਅਸੀਂ ਇਹਨਾਂ ਦਾ ਸਾਰਾ ਸਮਾਨ ਰਣਾ ਨੇ ਕਿੰਨੇ ਦਿਨ ਕਾਰਵਾਈ ਚੱਲੀ ਰਹੇਗੀ ਇਹ ਸਿਰ ਰੋਜ਼ੇ ਕਾਰਵਾਈ ਜਾਰੀ ਰਹੂਗੀ ਜਿਹੜਾ ਸਮਾਨ ਚੱਕੂਗਾ ਤੇ ਆਪਣਾ ਰੱਖੂਗਾ ਅਸੀਂ ਚੱਕਾਂਗੇ ਸਰ ਜਿਹੜਾ ਸਮਾਨ ਅਸੀਂ ਕਬਜ਼ੇ ਲਿਆ ਜੀ ਇਹਦਾ ਕੀ ਬਣੂਗਾ ਹੁਣ ਇਹ ਸਿਰ ਪਹਿਲਾਂ ਵੀ ਸਮਾਨ ਸਾਡੇ ਕੋਲ ਜਬਤ ਹੋਇਆ ਹੋਇਆ ਇਹ ਵੀ ਜਬਤ ਹੋਊਗਾ ਬਾਕੀ ਇੰਸਪੈਕਟਰ ਸਾਹਿਬ ਜਿਵੇਂ ਕੋਈ ਜੁਰਮਾਨਾ ਕਰਨਗੇ ਜਾਂ ਜੋ ਵੀ ਇਹਨਾਂ ਦਾ ਜੋ ਸਾਹਿਬ ਇਹਨਾਂ ਨੂੰ ਹੁਕਮ ਕਰਨਗੇ ਉਹ ਕਰਨਗੇ ਉਹ ਸਾਰਾ ਜੀ ਜੀ ਇੰਸਪੈਕਟਰ ਸਾਹਿਬ ਹਾਂ ਜੀ ਸਹੀ ਪੈਟਰਨ ਵਾਲਾ ਕਾਲਾ ਕਹਾਣ ਕੁੱਤੇ ਦਾ ਰਿਕਮੈਂਡਰ ਜਿੱਦ ਕੀ ਨਾ ਟੋਟਾ ਹਰਿੰਦਰ ਸਿੰਘ ਇਨਸਪੈਕਟਰ ਨਗਰ ਕੌਂਸਲ ਆਈਫਰਾ ਜੀ ਜਿਹੜੀ ਕਾਰਵਾਈ ਕੀਤੀ ਹੈ ਤੇ ਜਾਣਕਾਰੀ ਲੋਭਾ ਦੇ ਜਿਹੜੇ ਸਾਮਾਨ ਬਾਹਰ ਰੱਖੀ ਹੋਈ ਦੁਕਾਨਦਾਰ ਉਹਨਾਂ ਦਾ ਸਾਮਾਨ ਅਸੀਂ ਚੱਕਿਆ ਜੀ ਅੱਜ ਪਿਛਲੇ ਹਫਤੇ ਵੀ ਇਹਨਾਂ ਦਾ ਸਾਮਾਨ ਚੁੱਕਿਆ ਸੀ ਤੇ ਹੁਣ ਅੱਜ ਫੇਰ ਦੁਬਾਰੇ ਕਾਰਵਾਈ ਪਾਈ ਹੈ ਜੀ ਜਿਹੜਾ ਸਾਮਾਨ ਚੱਕਿਆ ਇਹਨਾਂ ਦਾ ਹੁਣ ਜਬਤ ਹੋਏਗਾ ਕਿਉਂਕਿ ਦੁਬਾਰੇ ਬਾਰ-ਬਾਰ ਬਾਹਰ ਕੱਢਦੇ ਨੇ ਇਸ ਕਰਕੇ ਇਹਨਾਂ ਦਾ ਜਬਤ ਕਰਾਂਗੇ ਸਾਮਾਨ ਜੀ ਇਨਸਪੈਕਟਰ ਸਾਹਿਬ ਤੁਹਾਡੀ ਜਿਹੜੀ ਇੱਕ ਵਾਰ ਤੁਸੀਂ ਕੋਈ ਕਹਿ ਜਾਂਦੇ ਹੋ ਇਹਨਾਂ ਮੰਨਦੇ ਕਿਉਂ ਨਹੀਂ ਹੈ ਜੀ ਫਿਰ ਇਹ ਸਰ ਇਹ ਤਾਂ ਹੁਣ ਦੁਕਾਨਦਾਰਾਂ ਨੂੰ ਆਪ ਸਮਝ ਚਾਹੀਦੇ ਵੀ ਸਾਡੀ ਵਜ੍ਹਾ ਨਾਲ ਪਬਲਿਕਾ ਰਾਨ ਹੋ ਰਹੀ ਏ ਜਿਹੜਾ ਸਰ ਤੁਸੀਂ ਜਮਾਨੇ ਇੱਕ ਕਰਿਆ ਜੀ ਤੁਸੀਂ ਹੁਣ ਕੀ ਕਰੋਗੇ ਦਾ ਸਮਾਨ ਹੁਣ ਜਾ ਕੇ ਜ਼ਬਤ ਕਰਾਂਗੇ ਜੀ ਜਿਹੜਾ ਇਹ ਪਟਿਆਲਾ ਰੋਡ ਆ ਇੱਥੇ ਕਈ ਜਾਂ ਨੇ ਨਾ ਰੇੜੀਆਂ ਜਿਹੜੀਆਂ ਹੈਈਆਂ ਕਿਰਾਏ ਤੇ ਲੈ ਕੇ ਕੋਈ ਦੁਕਾਨਦਾਰਾ ਦੇ ਕੇ ਇਹਨਾਂ ਨੂੰ ਕਿਉਂ ਨਾ ਪੱਤਾ ਹਿੱਲਾ ਕਰਨਾ ਸਰ ਅਸੀਂ ਸਾਰੇ ਹੁਣ ਰੇੜੀਆਂ ਦਾ ਸ਼ਿਫਟ ਹੋ ਜਾਣਗੇ ਜੀ ਮਾਰਕੀਟਾਂ ਅਲੱਗ-ਅਲੱਗ ਬਣਾਤੀਆਂ ਜੀ ਉਹ ਜਲਦ ਸ਼ਿਫਟ ਹੋ ਜਾਣਗੇ